ਵਾਹਿਗੁਰੂ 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 ਵਾਹਿਗੁਰੂ। ਵਾਹਿਗੁਰੂ। ਸੰਤਨ ਕੋ ਬੰਦਨਾ ਸਿਰ ਚਰਨਨ ਪਰ ਧਾਰ। ਏਕ ਓੰਕਾਰਾ ਸਤਿਗੁਰੂ ਦੇ ਪ੍ਰਸਾਦ ਸਚ ਹੋਏ। ਵਾਹਿਗੁਰੂ ਜੀ ਕੀ ਫਤਿਹ। ਫਤਿਹ ਦੀ ਸਾਂਝ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ ਦੀ ਅਪਾਰ ਕਿਰਪਾ ਦਾ ਮਿਹਰਮਤ ਸਦਕਾ ਸੰਧਿਆ ਦੇ ਦੀਵਾਨਾਂ ਦੀ ਪ੍ਰਾਰੰਭਤਾ ਹੋਈ ਹੈ। ਲੜੀਵਾਰ ਗੁਰ ਇਤਿਹਾਸ ਦੀ ਕਥਾ ਪਿਛਲੇ ਲੰਮੇ ਅਰਸੇ ਤੋਂ ਸਰਵਣ ਕਰਦੇ ਆ ਰਹੇ ਹਾਂ। ਧੰਨ ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਹਜ਼ੂਰ ਮਹਾਰਾਜ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਪਰਿਕਰਮਾ ਕਰਦਿਆਂ ਬ੍ਰਾਹਮਣ ਨੂੰ ਆਪ ਜੀ ਨੇ ਤੱਕਿਆ ਹੈ। ਬ੍ਰਾਹਮਣ ਉੱਥੇ ਸਾਲਗ੍ਰਾਮ ਦੀ ਪੂਜਾ ਕਰਦਾ ਹੈ, ਇੱਕ ਪੱਥਰ ਲੈ ਕਰਕੇ ਠਾਕੁਰ ਪੂਜਕ ਬਣਿਆ ਹੈ। ਹਜ਼ੂਰ ਪਾਤਸ਼ਾਹ ਜੀ ਉਹਦੇ ਸਨਮੁਖ ਗਏ ਹੈ ਤੇ ਸਾਹਿਬ ਜੀ ਨੇ ਉਹਨੂੰ ਨਮਸਕਾਰ ਨਹੀਂ ਕੀਤੀ, ਨਾ ਉਹਦੇ ਪੱਥਰ ਨੂੰ ਤੇ ਨਾ ਉਸ ਪੰਡਤ ਨੂੰ। ਇਸ ਗੱਲ ਦਾ ਪੰਡਤ ਨੂੰ ਬੜਾ ਕ੍ਰੋਧ ਚੜਿਆ, ਗੁੱਸਾ ਚੜਿਆ ਤੇ ਹੰਕਾਰ ਕਰਕੇ ਮਨ ਦੇ ਵਿੱਚ ਸੜਨ ਲੱਗਾ ਈਰਖਾ ਦੇ ਵਸ ਹੋ ਕੇ। ਤੇ ਹਜ਼ੂਰ ਪਾਤਸ਼ਾਹ ਜੀ ਜਦੋਂ ਪਰਿਕਰਮਾ ਕਰਕੇ ਫੇਰ ਆਏ ਹੈ ਤੇ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਕਹਿੰਦੇ ਵੀ ਇੱਥੇ ਬੈਠਾ ਕੀ ਕਰਦਾ ਹੈ? ਤੇ ਹਜ਼ੂਰ ਮਹਾਰਾਜ ਨੂੰ ਕਹਿੰਦਾ, ਮਹਾਰਾਜ ਇੱਥੇ ਮੈਂ ਠਾਕੁਰ ਦੀ ਪੂਜਾ ਕਰ ਰਿਹਾ ਹਾਂ। ਮਹਾਰਾਜ ਕਹਿੰਦੇ ਆਪਣੇ ਪਰਿਵਾਰ ਦੀ ਪਾਲਣਾ ਪੋਸ਼ਣਾ ਕਰਨ ਵਾਸਤੇ ਕੂੜੇ ਪਸਾਰੇ ਦੇ ਵਿੱਚ ਪਸਰਿਆ ਹੋਣ ਕਰਕੇ, ਤੂੰ ਉਹਦੇ ਵਿੱਚ ਬੱਝਾ ਹੋਣ ਕਰਕੇ ਤੇਰਾ ਮਨ ਇੱਥੇ ਨਹੀਂ ਸੀ ਟਿਕਿਆ, ਮਨ ਨਹੀਂ ਸੀ ਸਥਿਰ। ਜਾਤ ਤੇ ਤੇਰੀ ਬੜੀ ਸੋਹਣੀ ਹੈ ਬ੍ਰਾਹਮਣ, ਪਰ ਤੇਰੇ ਕਰਮ ਜਿਹੜੇ ਹੈ ਉਹ ਨੀਚਾਂ ਤੋਂ ਵੀ ਭੈੜੇ ਹੈ। ਸਤਿਗੁਰੂ ਪਾਤਸ਼ਾਹ ਜੀ ਨੂੰ ਇਸ ਪ੍ਰਕਾਰ ਜਦੋਂ ਮਹਾਰਾਜ ਨੇ ਹਜ਼ੂਰ ਪਾਤਸ਼ਾਹ ਨੇ ਫਰਮਾਇਆ ਹੈ ਤੇ ਇਹ ਬ੍ਰਾਹਮਣ ਸਾਧ ਸੰਗਤ ਜੀ ਗੁੱਸੇ ਵਿੱਚ ਆਣ ਕੇ ਕਹਿਣ ਲੱਗਾ ਵੀ ਮੈਂ ਇਹ ਠਾਕੁਰ ਦੀ ਪੂਜਾ ਕਰਦਾ ਆ, ਤੁਸੀਂ ਮੈਨੂੰ ਨਹੀਂ ਸੀ ਨਿਵਣਾ ਤੇ ਠਾਕੁਰ ਨੂੰ ਨਿਵ ਜਾਂਦੇ। ਮਹਾਰਾਜ ਕਹਿੰਦੇ ਤੇਰਾ ਮਨ ਇੱਥੇ ਹੁੰਦਾ ਤੇ ਨਿਵਦੇ ਨਾ, ਤੇਰਾ ਮਨ ਹੀ ਨਹੀਂ ਸੀ ਇੱਥੇ, ਤੇਰਾ ਚਿੱਤ ਤੇ ਦਸਾਂ ਦਿਸ਼ਾਵਾਂ ਦੇ ਵਿੱਚ ਭਟਕ ਰਿਹਾ ਸੀਗਾ ਕਿ ਕਿੱਧਰੋਂ ਮਾਇਆ ਖਿੱਚਣੀ ਹੈ, ਕਿੱਧਰੋਂ ਮਾਇਆ ਲਿਆਉਣੀ ਹੈ। ਇੱਦਾਂ ਹੀ ਸਾਰੇ ਤੇਰਾ ਮਨ ਜਿਹੜਾ ਸੀ ਫਸਿਆ ਹੋਇਆ ਸੀ ਜੰਜਾਲ ਦੇ ਵਿੱਚ। ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਬਚਨ ਇਹ ਹੈ ਵੀ ਗਰੀਬੀ ਤੇ ਨਿਮਰਤਾ ਤੋਂ ਬਿਨਾਂ ਭਗਤੀ ਨਹੀਂ ਹੁੰਦੀ। ਜਿੰਨਾ ਚਿਰ ਹਿਰਦੇ ਵਿੱਚ ਗਰੀਬੀ ਨਹੀਂ ਹੈ ਨਾ, ਓਨਾ ਚਿਰ ਤੂੰ ਕਦੀ ਵੀ ਭਗਤ ਨਹੀਂ ਬਣ ਸਕਦਾ ਗੁਰੂ ਦਾ। ਸਤਿਗੁਰੂ ਪਾਤਸ਼ਾਹ ਜੀ ਨੇ ਇਸ ਪ੍ਰਕਾਰ ਸਾਰਾ ਹੀ ਸਾਧ ਸੰਗਤ ਜੀ ਪੰਡਤ ਨੂੰ ਸਮਝਾਇਆ ਹੈ। ਅਖੀਰ ਪੰਡਤ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਕਹਿਣ ਲੱਗਾ, ਮਹਾਰਾਜ ਮੈਂ ਤੁਹਾਡਾ ਸਿੱਖ ਬਣਨਾ ਚਾਹੁੰਦਾ ਹਾਂ, ਪਰ ਤੁਸੀਂ ਆਪਣੀ ਭਾਸ਼ਾ ਦੇ ਵਿੱਚ ਸ਼ਬਦ ਉਚਾਰਦੇ ਹੋ। ਤੇ ਮਹਾਰਾਜ ਕਹਿੰਦੇ ਜਿਹੜੀ ਸੰਸਕ੍ਰਿਤ ਹੈ ਉਹ ਤੂੰ ਸਮਝਦਾ ਵਾਂ ਵੀ ਦੇਵਤਿਆਂ ਦੀ ਬਾਣੀ ਆ। ਇਹ ਦੇਵਤਿਆਂ ਦੀ ਬਾਣੀ, ਦੇਵਤਿਆਂ ਦੀ ਬੋਲੀ ਜਿਹੜੀ ਹੈ ਕੋਈ ਵਿਰਲਾ ਸਮਝ ਸਕਦਾ। ਇਸ ਕਰਕੇ ਅਸੀਂ ਆਪਣੀ ਭਾਸ਼ਾ ਦੇ ਵਿੱਚ, ਭਾਖਾ ਦੇ ਵਿੱਚ ਗੁਰਬਾਣੀ ਉਚਾਰੀ ਹੈ ਵੀ ਜੇ ਤੁਸੀਂ ਹੁਣ ਸੰਸਕ੍ਰਿਤ ਦਾ ਵੀ ਲਾਓ ਤੇ ਉਹ ਕੋਈ ਵਿਦਵਾਨ ਹੀ ਪੜ੍ਹ ਸਕਦਾ ਹੈ ਨਾ ਸੰਸਕ੍ਰਿਤ ਨੂੰ, ਸਾਰੇ ਤੇ ਸੰਸਕ੍ਰਿਤ ਨੂੰ ਨਹੀਂ ਪੜ੍ਹ ਸਕਦੇ ਹਨ। ਸੰਸਕ੍ਰਿਤ ਭਾਸ਼ਾ ਔਖੀ ਹੈ ਤੇ ਉਹਦੇ ਅਰਥ ਕਰਨੇ ਫਿਰ ਉਹਦੇ ਨੂੰ ਵੀ ਔਖੇ ਹੈ। ਤੇ ਇਹ ਜਿਹੜੀ ਸਤਿਗੁਰਾਂ ਦੇ ਪਾਤਸ਼ਾਹ ਜੀ ਦੇ ਮੁਖ ਤੋਂ ਗੁਰਮੁਖੀ ਹੈ ਉਚਾਰਨ ਕੀਤੀ ਹੋਈ, ਇਹਦੇ ਅਰਥ ਕਰਨੇ ਸੁਖਾਲੇ ਹੈ, ਸੌਖੇ ਹੋ ਜਾਂਦੇ ਹੈ। ਤੇ ਇਸ ਕਰਕੇ ਇਹਦੇ ਅਰਥ ਜਿਹੜੇ ਆ ਸੌਖੇ ਪਤਾ ਲੱਗ ਜਾਂਦੇ ਆ। ਤੋ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਸਾਰੇ ਹੀ ਇਹਨੂੰ ਸਮਝਾਇਆ ਤੇ ਫਿਰ ਪੰਡਤ ਬ੍ਰਾਹਮਣ ਕਿਵੇਂ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਸ਼ਬਦਾਂ ਨੂੰ ਸੁਣ ਕੇ ਨਿਹਾਲ ਕਿਰਤਾਰਥ ਹੋਇਆ ਹੈ, ਉਹ ਸਾਰਾ ਪ੍ਰਕਰਨ ਆ ਰਿਹਾ ਜੀ। ਸੁਰਤੀ ਬਿਰਤੀ ਨੂੰ ਇਕਾਗਰ ਕਰਦੇ ਹਾਂ, ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਦਾ ਧਿਆਨ ਧਾਰਦਿਆਂ ਹੋਇਆਂ ਸਾਰੀ ਸੰਗਤ ਨਿਮਰਤਾ ਭਾਵ ਦੇ ਵਿੱਚ ਗੁਰਮੰਤਰ ਦਾ ਆਰਾਧਨ ਕਰੀਏ ਜੀ। ਸਤਿਨਾਮ
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਿਨਾਮ ਸ੍ਰੀ ਵਾਹਿਗੁਰੂ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸ੍ਰੀ ਸਤਿਗੁਰ ਅਰਜਨ ਬਨਿਓ, ਤੁਮ ਉੱਤਮ ਦਿਜ ਜਾਤ।
ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਕਹਿੰਦਾ, ਮਹਾਰਾਜ ਕਿਰਪਾ ਕਰਕੇ ਆਪਣਾ ਨਿੱਜੀ ਉਪਦੇਸ਼ ਬਖਸ਼ੋ। ਹਜ਼ੂਰ ਪਾਤਸ਼ਾਹ ਜੀ ਕਹਿਣ ਲੱਗੇ ਵੀ ਤੁਸੀਂ ਉੱਤਮ ਬ੍ਰਹਮ ਜਾਤੀ ਦੇ ਨਾਲ ਸੰਬੰਧ ਰੱਖਦੇ ਹੋ
ਸਿਮਰਹੁ ਸ੍ਰੀ ਸਤਨਾਮ ਕੋ, ਲਿਵ ਲਗਾਏ ਦਿਨ ਰਾਤ।
ਤੇ ਤੁਸੀਂ ਉਸ ਸੱਚੇ ਨਾਮ ਦਾ ਸਿਮਰਨ ਕਰੋ, ਰਾਤ ਦਿਨ ਹੀ ਉਸ ਪਰਮੇਸ਼ਰ ਵਾਹਿਗੁਰੂ ਦੇ ਚਰਨਾਂ ਵਿੱਚ ਸੁਰਤੀ ਨੂੰ ਜੋੜਨਾ ਕਰੋ।
ਵਿਪਰ ਕਹਿਓ ਤ੍ਰਿਸਕਾਰ ਮੈਂ, ਤੁਮਰੋ ਕੀਨ ਮਹਾਨ।
ਬ੍ਰਾਹਮਣ ਕਹਿਣ ਲੱਗਾ, ਹੇ ਪਾਤਸ਼ਾਹ, ਮੈਂ ਤਿਰਸਕਾਰ ਕਹਿੰਦਾ ਮੈਂ ਆਪ ਜੀ ਦਾ ਬੜਾ ਭਾਰੀ ਨਿਰਾਦਰ ਕਰਨਾ ਕੀਤਾ ਹੈ।
ਬਖਸ਼ੋ ਮੇਰੀ ਭੂਲ ਕੋ, ਦਾਤਾ ਸਕਲ ਜਹਾਨ।
ਆਪ ਜੀ ਮਹਾਰਾਜ ਸਾਰੇ ਸੰਸਾਰ ਦੇ ਮਾਲਕ ਹੋ, ਕਿਰਪਾ ਕਰਕੇ ਮੇਰੀ ਇਸ ਗਲਤੀ ਦੀ ਖਿਮਾ ਬਖਸ਼ ਦਿਓ, ਭੁੱਲ ਦੀ ਮਹਾਰਾਜ ਮੈਂ ਮਾਫੀ ਮੰਗਦਾ ਹਾਂ।
ਸੁੰਦਰ ਪਦ ਅਰਬਿੰਦ ਮ੍ਰਿਦ, ਜਲ ਸੋ ਇਨਹੁ ਪਖਾਰ।
ਤੁਹਾਡੇ ਮਹਾਰਾਜ ਸੁੰਦਰ ਅਤੇ ਮੁਲਾਇਮ ਚਰਨ ਕਮਲ ਹਨ, ਇਹਨਾਂ ਨੂੰ ਜਲ ਦੇ ਨਾਲ ਸਾਫ਼ ਕਰਕੇ
ਲੀਜੈ ਮੈਂ ਮੁਖ ਪਾਨ ਕਰ, ਬਨੋ ਸਿੱਖ ਹਿਤ ਧਾਰ।
ਉਹ ਜਲ ਮਹਾਰਾਜ ਚਰਣਾ ਅੰਮ੍ਰਿਤ ਮੈਨੂੰ ਦੇਵੋ, ਤਾਂ ਕਰਕੇ ਮਹਾਰਾਜ ਮੈਂ ਮੁਖ ਵਿੱਚ ਪਾ ਕੇ ਤੇ ਪ੍ਰੇਮ ਨੂੰ ਧਾਰਨ ਕਰਕੇ ਆਪ ਜੀ ਦਾ ਸਿੱਖ ਬਣਨਾ ਕਰਾਂ।
ਸ੍ਰੀ ਗੁਰ ਅਰਜਨ ਦੇਵ ਨੇ ਜਾਣਿਓ ਸ਼ਰਧਾ ਮਾਹੇ।
ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਇਸ ਬ੍ਰਾਹਮਣ ਦੇ ਹਿਰਦੇ ਦੀ ਸਾਧ ਸੰਗਤ ਜੀ ਸ਼ਰਧਾ ਨੂੰ ਜਾਣ ਲਿਆ ਹੈ ਵੀ ਇਸ ਨੇ ਸ਼ਰਧਾ ਬਹੁਤ ਵੱਡੀ ਹਿਰਦੇ ਵਿੱਚ ਧਾਰਨ ਕੀਤੀ ਹੈ।
ਚਰਨਾਮ੍ਰਿਤ ਦੇ ਦਾਸ ਕੇ ਸਭ ਵਿਕਾਰ ਹਰ ਤਾਹੇ।
ਫਿਰ ਸਾਧ ਸੰਗਤ ਜੀ ਉਸ ਨੂੰ ਹਜ਼ੂਰ ਪਾਤਸ਼ਾਹ ਨੇ ਬ੍ਰਾਹਮਣ ਨੂੰ ਚਰਨਾਮ੍ਰਿਤ ਦੇ ਕਰਕੇ ਤੇ ਸੇਵਕ ਬਣਾ ਕੇ, ਦਾਸ ਕੀ ਹੈ, ਸਭ ਵਿਕਾਰ ਹਰ ਤਾਹੇ, ਤੇ ਉਹਦੇ ਸਾਰੇ ਵਿਕਾਰ ਜਿਹੜੇ ਆ ਮਹਾਰਾਜ ਨੇ ਚੂਰ ਕਰ ਦਿੱਤੇ, ਨਾਸ਼ ਕਰ ਦਿੱਤੇ।
ਲਿਵ ਲਾਗੀ ਸਤਨਾਮ ਸੋ ਰਸਨਾ ਨੇ ਰਸ ਪਾਏ।
ਤੇ ਉਸੇ ਸਮੇਂ ਜਦੋਂ ਚਰਨਾਮ੍ਰਿਤ ਛਕਿਆ ਏ ਨਾ ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਤੋਂ, ਤੇ ਉਸੇ ਸਮੇਂ ਸਾਧ ਸੰਗਤ ਜੀ ਇਸ ਬ੍ਰਾਹਮਣ ਦੀ ਸਤਨਾਮ ਦੇ ਨਾਲ ਲਿਵ ਲੱਗ ਗਈ ਹੈ।
ਅਧਿਕਾਰੀ ਪਾ ਗਿਆਨ ਕੋ ਸ੍ਰੀ ਗੁਰ ਕਰੁਣਾ ਪਾਏ।
ਤੇ ਜੀਭ ਦੇ ਰਸ ਵੀ ਪ੍ਰਾਪਤ ਕੀਤਾ ਹੈ। ਸਤਿਗੁਰੂ ਗੁਰੂ ਅਰਜਨ ਦੇਵ ਜੀ ਦੀ ਕਿਰਪਾ ਦੇ ਸਦਕਾ ਗਿਆਨ ਦਾ ਅਧਿਕਾਰੀ ਬਣ ਗਿਆ ਹੈ।
ਚਾਰ ਪਦਾਰਥ ਪਾਏ ਕੈ ਦਿਜ ਬਰ ਭਇਓ ਨਿਹਾਲ।
ਤੇ ਚਾਰ ਪਦਾਰਥ ਧਰਮ, ਅਰਥ, ਕਾਮ, ਮੋਖ ਨੂੰ ਪ੍ਰਾਪਤ ਕਰਕੇ ਤੇ ਸਾਧ ਸੰਗਤ ਜੀ ਬ੍ਰਾਹਮਣ ਨਿਹਾਲ ਹੋ ਗਿਆ ਹੈ।
ਸੁਜਸ ਕਰਤ ਗੁਰ ਕੋ ਸਦਾ ਮਹਿਮਾ ਲਖੀ ਵਿਸਾਲ।
ਹਰ ਵੇਲੇ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਜਸ ਕਰਦਾ ਹੈ, ਜਿਨ੍ਹਾਂ ਦੀ ਉਸਨੇ ਮਹਾਨ ਵੱਡੀ ਮਹਿਮਾ ਨੂੰ ਜਾਣ ਲਿਆ ਹੈ।
ਨਿਪਰਸੰਗ ਪਰਸੰਗ ਇਮ ਹੋਇਓ ਗੁਰੂ ਕਿਰਪਾਲ।
ਇਹ ਕਿਰਪਾਲੂ ਸਤਿਗੁਰੂ ਗੁਰੂ ਅਰਜਨ ਦੇਵ ਜੀ ਦਾ ਇਸ ਤਰ੍ਹਾਂ ਸਾਧ ਸੰਗਤ ਜੀ ਬ੍ਰਾਹਮਣ ਦੇ ਨਾਲ ਪ੍ਰਸੰਗ ਹੋਇਆ।
ਅਬ ਆਗਲ ਇਤਿਹਾਸ ਕੋ ਸ਼ਰੋਤਾ ਸੁਨੋ ਰਸਾਲ।
ਹੁਣ ਸਰੋਤਾਗਣ ਅਗਲੇ ਸੁੰਦਰ ਇਤਿਹਾਸ ਨੂੰ ਬੜੇ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਸੁਣੋ ਭਾਈ।
ਇਤਕ ਸਮਾਂ ਬੀਤਿਓ ਤਹਾਂ ਰਹੇ ਗੁਰੂ ਇਸ ਰੀਤ।
ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਇਸੇ ਪ੍ਰਕਾਰ ਹੀ ਕਾਫੀ ਸਮਾਂ ਰਹਿੰਦਿਆਂ ਬਤੀਤ ਹੋਇਆ।
ਸਿੱਖੇ ਹੋਏ ਬਹੁ ਆਨ ਕਰ ਪਗ ਪੰਕਜ ਕਰ ਪ੍ਰੀਤ।
ਬਹੁਤ ਸੇਵਕ ਸਤਿਗੁਰੂ ਗੁਰੂ ਅਰਜਨ ਦੇਵ ਜੀ ਦੇ ਚਰਨਾਂ ਕਮਲਾਂ ਦੇ ਨਾਲ ਜੁੜ ਕਰਕੇ ਤੇ ਪ੍ਰੇਮ ਨੂੰ ਧਾਰਨ ਕਰਕੇ ਸਿੱਖ ਬਣ ਗਏ।
ਸ੍ਰੀ ਅੰਮ੍ਰਿਤਸਰ ਕੋ ਨਗਰ ਬਹੁਤ ਬਸਾਵਨ ਕੀਨ।
ਸ੍ਰੀ ਅੰਮ੍ਰਿਤਸਰ ਨਗਰ ਨੂੰ ਸਤਿਗੁਰੂ ਪਾਤਸ਼ਾਹ ਜੀ ਨੇ ਮਿਹਰ ਕਿਰਪਾ ਦੇ ਨਾਲ, ਕਿਰਪਾ ਦਇਆ ਦ੍ਰਿਸ਼ਟੀ ਧਾਰਨ ਕਰਕੇ ਵਸਾਉਣਾ ਕੀਤਾ।
ਸੇਵਹਿ ਸ੍ਰੀ ਗੁਰਦੇਵ ਕੋ ਅਹੂੰ ਮੇਵ ਤੇ ਹੀਨ।
ਸਾਰੇ ਹੀ ਹਉਮੈ ਨੂੰ ਤਿਆਗ ਕੇ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੀ ਭਾਵਨਾ ਸਹਿਤ ਸੇਵਾ ਕਰਦੇ ਹਨ।
ਸੁਧਾ ਸਰੋਵਰ ਏਕ ਦਿਸ ਦੂਜੀ ਦਿਸ ਨਿਜ ਧਾਮ।
ਇੱਕ ਪਾਸੇ ਅੰਮ੍ਰਿਤ ਸਰੋਵਰ ਤੇ ਦੂਸਰੇ ਪਾਸੇ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦਾ ਧਾਮ ਹੈ, ਘਰ ਹੈ।
ਰਚਿਓ ਬਾਜ਼ਾਰ ਦੁਕਾਨ ਕਰ ਹੋਤ ਬਨਜ ਕੋ ਕਾਮ।
ਤੇ ਵਿੱਚ ਬਹੁਤ ਸੁੰਦਰ ਦੁਕਾਨਾਂ ਬਣਵਾ ਕੇ ਤੇ ਵੱਡਾ ਬਾਜ਼ਾਰ ਵੀ ਤਿਆਰ ਕੀਤਾ ਹੈ, ਜਿੱਥੇ ਵਣਜ ਵਪਾਰ ਦਾ ਕੰਮ ਚੱਲਦਾ ਸੀ।
ਧਨੀ ਬਨਕ ਬਹੁ ਬਸੇ ਤਹੈ, ਗੁਰ ਕੇ ਬਾਕਨ ਮਾਨ।
ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਬਚਨਾਂ ਨੂੰ ਮੰਨ ਕੇ ਬਹੁਤ ਸਾਰੇ ਬਾਣੀਏ, ਧਨੀ ਲੋਕ, ਸ਼ਾਹੂਕਾਰ ਅੰਮ੍ਰਿਤਸਰ ਸ਼ਹਿਰ ਵਿੱਚ ਵਸਦੇ।
ਸੌਦਾ ਲੇ ਸਭ ਭਾਂਤ ਕੋ, ਪੂਰਨ ਕਰਹਿ ਦੁਕਾਨ।
ਬਹੁਤ ਪ੍ਰਕਾਰ ਦਾ ਸੌਦਾ ਪਾ ਕਰਕੇ ਉਹਨਾਂ ਨੇ ਦੁਕਾਨਾਂ ਜਿਹੜੀਆਂ ਹੈ ਭਰੀਆਂ ਹੋਈਆਂ ਹਨ।
ਇਕ ਦਿਨ ਇਕੱਠੇ ਬਨਕ ਹੋਏ, ਸਭ ਆਏ ਗੁਰ ਪਾਸ।
ਇੱਕ ਦਿਨ ਸਾਰੇ ਬਣਕ ਬਾਣੀਏ ਇਕੱਠੇ ਹੋ ਗਏ ਤੇ ਹਜ਼ੂਰ ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਦੇ ਕੋਲ ਆਏ
ਪ੍ਰਥਮ ਨਮੋ ਕਰ ਕਹਿਤ ਭੇ, ਹਾਥ ਜੋਰ ਅਰਦਾਸ।
ਤੇ ਹਜ਼ੂਰ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਤੇ ਐਉਂ ਬੜੀ ਨਿਮਰਤਾ ਦੇ ਨਾਲ ਨਮਸਕਾਰ ਕੀਤੀ, ਮੱਥਾ ਟੇਕਿਆ, ਕਹਿਣ ਲੱਗੇ,
ਸ੍ਰੀ ਗੁਰ ਤੁਮਰੇ ਮਾਨ ਬਚ, ਬੈਠੇ ਰਚਿਓ ਬਾਜ਼ਾਰ।
ਹੇ ਪਾਤਸ਼ਾਹ ਜੀ, ਅਸੀਂ ਆਪ ਜੀ ਦੇ ਬਚਨ ਮੰਨ ਕੇ ਤੇ ਆਪ ਜੀ ਦੇ ਬਣਾਏ ਬਾਜ਼ਾਰ ਵਿੱਚ ਬੈਠੇ ਹਾਂ।
ਨਹੀਂ ਬਨਜ ਕੁਛ ਹੋਤ ਹੈ, ਪਾਵਹਿ ਕੁਤੋ ਆਹਾਰ।
ਮਹਾਰਾਜ, ਹੁਣ ਵਪਾਰ ਕੁਝ ਨਹੀਂ ਹੁੰਦਾ, ਇਸ ਲਈ ਭੋਜਨ ਕਿੱਥੋਂ ਖਾਣਾ ਕਰੀਏ, ਕਿੱਥੋਂ ਮਹਾਰਾਜ ਛਕਣਾ ਕਰੀਏ ਅਸੀਂ?
ਨਹਿ ਗਾਹਕ ਆਵਹਿ ਕਬਹੂੰ, ਬਿਕਹਿ ਬਸਤ ਨਹਿ ਕਾਹਿ।
ਕੋਈ ਵੀ ਮਹਾਰਾਜ ਗਾਹਕ ਨਹੀਂ ਆਉਂਦਾ, ਤੁਸੀਂ ਮਿਟਾ ਦਿਓ, ਕਿਸੇ ਪ੍ਰਕਾਰ ਦਾ ਸ਼ੰਕਾ ਨਾ ਰੱਖੋ ਮਨ ਵਿੱਚ।
ਸੁਨ ਕੈ ਸਭ ਕਰ ਜੋਰ ਕੈ, ਮਾਨ ਤਿਸੀ ਬਿਧ ਕੀਨ।
ਸਾਰਿਆਂ ਬਾਣੀਆਂ ਨੇ ਉਸੇ ਪ੍ਰਕਾਰ ਸਤਿਗੁਰੂ ਗੁਰੂ ਅਰਜਨ ਦੇਵ ਜੀ ਦੇ ਬਚਨ ਨੂੰ ਮੰਨ ਕੇ ਤੇ ਸਤਿਗੁਰੂ ਪਾਤਸ਼ਾਹ ਜੀ ਦੇ ਅੱਗੇ ਨਮਸਕਾਰ ਕੀਤੀ ਹੈ।
ਚਲਿਓ ਬਨਜ ਧਨ ਗਨ ਭਇਓ, ਪ੍ਰਾਪਤ ਭੇ ਸੁਖ ਪੀਨ।
ਉਹਨਾਂ ਫਿਰ ਸਾਧ ਸੰਗਤ ਜੀ ਸਤਿਗੁਰੂ ਗੁਰੂ ਅਰਜਨ ਦੇਵ ਜੀ ਦੇ ਬਚਨ ਨੂੰ ਮੰਨ ਕੇ ਉਸੇ ਪ੍ਰਕਾਰ ਹੀ ਕੀਤਾ। ਹਜ਼ੂਰ ਪਾਤਸ਼ਾਹ ਦੇ ਅੰਮ੍ਰਿਤ ਵੇਲੇ ਆਉਣਾ, ਦਰਬਾਰ ਵਿੱਚ ਹਾਜ਼ਰੀ ਭਰਨੀ ਹੈ ਤੇ ਫਿਰ ਆਣ ਕੇ ਨਤਮਸਤਕ ਹੋਣੀ, ਸਮਰੱਥਾ ਅਨੁਸਾਰ ਕੌਡੀ 1 2 3 5 ਜਿੰਨੇ ਵੀ ਹੋਣੇ ਸਤਿਗੁਰੂ ਪਾਤਸ਼ਾਹ ਜੀ ਦੇ ਖਜ਼ਾਨੇ ਵਿੱਚ ਪਾਉਣੇ, ਗੋਲਕ ਵਿੱਚ ਪਾਉਣੇ ਤੇ ਫਿਰ ਪਰਿਕਰਮਾ ਕਰਨੀ। ਤੇ ਉਸੇ ਪ੍ਰਕਾਰ ਜਦੋਂ ਸ਼ਾਮ ਨੂੰ ਜਾਣਾ ਸੰਧਿਆ ਸਮੇਂ, ਉਦੋਂ ਦੁਕਾਨਾਂ ਵਧਾ ਕੇ ਤੇ ਫਿਰ ਗੁਰੂ ਦਾ ਬਚਨ ਸੀਗਾ, ਹੁਕਮ ਸੀਗਾ ਵੀ ਦੁਕਾਨਾਂ ਵਧਾ ਕੇ ਫੇਰ ਆਓ ਤੇ ਫੇਰ ਗੁਰੂ ਦਰਬਾਰ ਵਿੱਚ ਨਤਮਸਤਕ ਹੋ। ਉਸੇ ਪ੍ਰਕਾਰ ਹੀ ਕਰਦੇ ਰਹੇ ਤੇ ਬਹੁਤ ਜ਼ਿਆਦਾ ਵਪਾਰ ਚੱਲਿਆ ਤੇ ਬਹੁਤ ਧਨ ਵੀ ਪ੍ਰਾਪਤ ਕਰਕੇ ਉਹਨਾਂ ਨੇ ਸਾਧ ਸੰਗਤ ਜੀ ਬਾਣੀਆਂ ਨੇ ਸੁੱਖ ਪਾਇਆ।
ਦੋਹਰਾ। ਸ੍ਰੀ ਗੁਰ ਹਰਗੋਬਿੰਦ ਜੀ ਖੇਲਤ ਲਰਕਨ ਸੰਗ।
ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਹੁਣ ਕਥਾ ਆ ਗਈ ਹੈ। ਕਹਿੰਦੇ ਉਹ ਆਪਣੇ ਸੰਗੀ ਸਾਥੀਆਂ ਮਿੱਤਰਾਂ ਦੇ ਨਾਲ ਖੇਡਦੇ ਹਨ।
ਅਜਰ ਬਿਹਾਰਤ ਦੌਰਤੇ ਦੇਖਤ ਜਨਨੀ ਗੰਗ।
ਮਾਤਾ ਗੰਗਾ ਜੀ ਵੇਖਦਿਆਂ ਵਿਹੜੇ ਵਿੱਚ ਬਹੁਤ ਜ਼ਿਆਦਾ ਦੌੜਦੇ ਆ ਤੇ ਬਹੁਤ ਖੁਸ਼ੀ ਦੇ ਸਹਿਤ ਖੇਡਦੇ ਹਨ।
ਤੋਟਕ ਛੰਦ ਤਨ ਵਿਭੂਖਨ ਚਾਰ ਦੂਖਨ ਕੇ।
ਕਹਿੰਦੇ ਸਰੀਰ ਉੱਤੇ ਦੁੱਖ ਨੂੰ ਦੂਰ ਕਰਨ ਵਾਲੇ ਸੁੰਦਰ ਗਹਿਣੇ ਜਿਹੜੇ ਐ, ਉਹ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਹਿਨੇ ਹੋਏ ਐ,
ਬਿਖਨਾਸ਼ਕ ਬ੍ਰਿੰਦ ਕਲੂਖਨ ਕੇ।
ਜਿਨ੍ਹਾਂ ਨੂੰ ਵੇਖ ਕੇ ਕਹਿੰਦੇ ਪਾਪਾਂ ਦਾ ਵੀ ਨਾਸ਼ ਹੁੰਦਾ ਹੈ।
ਸੁਖ ਦੇਤ ਮਹਾ ਸਿਖ ਦਾਸਨ ਕੋ।
ਜਿਹੜੇ ਸਿੱਖਾਂ ਦੇ ਦਾਸਾਂ ਨੂੰ ਵੱਡੇ ਸੁੱਖ ਦਿੰਦੇ ਹਨ।
ਕਰਹਿ ਸੰਗ ਅਗਿਆਨ ਬਿਨਾਸਨ ਕੋ।
ਜਿਹੜੇ ਸਿੱਖ ਗੁਰੂ ਜੀ ਦੇ ਨਾਲ ਅਗਿਆਨਤਾ ਦਾ ਨਾਸ਼ ਕਰਨ ਵਾਸਤੇ ਰਹਿੰਦੇ ਹਨ।
ਦਰਸੰਤ ਭਲੇ ਪਰਸੰਤ ਪਗੰ।
ਭਲੇ ਦਰਸ਼ਨ ਕਰਦੇ ਆ, ਚਰਨਾਂ ਕਮਲਾਂ ਨੂੰ ਪਰਸਦੇ ਹਨ।
ਹਰਖ ਅੰਤਰ ਦੈ ਹਰ ਪੰਥ ਲਗੇ।
ਹਿਰਦੇ ਵਿੱਚ ਖੁਸ਼ ਹੁੰਦੇ ਐ ਤੇ ਹਰ ਪੰਥ ਲੱਗੇ, ਪਰਮੇਸ਼ਰ ਦੇ ਰਾਹ ਲੱਗਦੇ ਹਨ। ਸਤਿਗੁਰੂ ਪਾਤਸ਼ਾਹ ਜੀ ਦੇ ਚਰਨਾਂ ਕਮਲਾਂ ਦੇ ਨਾਲ ਲੱਗ ਕੇ ਤੇ ਮੁਕਤੀ ਦੇ ਰਸਤੇ ਨੂੰ ਜਾਣਦੇ ਹਨ।
ਫਲ ਦੇਖਨ ਕੋ ਬੜ ਪਾਵਤ ਹੈ।
ਦਰਸ਼ਨ ਕਰਨ ਦਾ ਬਹੁਤ ਵੱਡਾ ਫਲ ਵੀ ਪ੍ਰਾਪਤ ਕਰਦੇ ਐ, ਜਿਵੇਂ ਦਰਸ਼ਨ ਪਰਸਿਆ ਗੁਰੂ।